ਰਾਜਾ ਓਹੀ ਜੋ ਔਖੇ ਸਮੇਂ ਤੇ ਆਪਣੇ ਖਜ਼ਾਨੇ ਦੇ ਮੂੰਹ ਲੋਕਾਂ ਵੱਲ ਖੋਲ ਦੇ। ਉਹ ਫਿਰ ਰਾਜਾ ਮੌਜੂਦਾ ਹੋਵੇ ਜਾਂ ਪਹਿਲਾਂ ਦਾ ਹੋਵੇ, ਇਹ ਮਾਇਨੇ ਨਹੀਂ ਰੱਖਦਾ। ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿਸ ਦੀ ਗੱਲ ਕਰ ਰਹੀ ਹਾਂ। ਸੁਖਬੀਰ ਸਿੰਘ ਬਾਦਲ ਦਾ ਇੱਕ ਨਵਾਂ ਹੀ ਰੂਪ ਨਿਕਲ ਕੇ ਸਾਹਮਣੇ ਆਇਆ ਹੈ। ਜਿਹੜੇ ਹੜ੍ਹ ਪੀੜਤ ਇਲਾਕੇ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਇਲਾਕਿਆਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਨੂੰ ਪੁੱਛ ਰਹੇ ਨੇ ਕਿ ਤੁਹਾਨੂੰ ਕਿਹੋ ਜਿਹੀ ਮਦਦ ਦੀ ਲੋੜ ਆ। ਤੇ ਹੁਣ ਜਿਵੇਂ ਪਾਣੀ ਲੱਥਣੇ ਸ਼ੁਰੂ ਹੋ ਗਏ ਨੇ ਤੇ ਲੋਕਾਂ ਲੋਕ ਆਪਣੇ ਘਰਾਂ ਵੱਲ ਹੋ ਗਏ ਨੇ। ਜਿਹੜੇ ਲੋਕਾਂ ਦੇ ਘਰ ਢਹਿ ਗਏ ਸੀ, ਟੁੱਟ ਗਏ ਸੀ, ਉਹਨਾਂ ਦੇ ਵਿੱਚ ਉਹ ਮਿੱਟੀ ਪਾ ਰਹੇ ਨੇ ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਦੁਬਾਰਾ ਉਹਨਾਂ ਨੇ ਬਣਾਉਣਾ ਸ਼ੁਰੂ ਕਰਤਾ। ਉਸ ਵਾਸਤੇ ਉਹਨਾਂ ਨੂੰ ਟਰੈਕਟਰ ਤੇ ਟਰੈਕਟਰਾਂ ਦੇ ਵਿੱਚ ਡੀਜ਼ਲ ਦੀ ਲੋੜ ਆ। ਤੇ ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਇਲਾਕਿਆਂ 'ਚ ਪਹੁੰਚਦੇ ਨੇ ਤੇ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਦੋ ਹਜ਼ਾਰ ਲੀਟਰ ਡੀਜ਼ਲ ਦੀ ਲੋੜ ਆ, ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਆ ਚੱਕੋ ਤਿੰਨ ਹਜ਼ਾਰ ਲੀਟਰ, ਆ ਚੱਕੋ ਚਾਰ ਹਜ਼ਾਰ ਲੀਟਰ ਡੀਜ਼ਲ।
ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ? ਕਿੰਨਾ ਕਿੰਨਾ ਤੁਹਾਨੂੰ?
ਇੱਥੇ ਪੰਦਰਾਂ ਸੌ ਲੀਟਰ ਡੀਜ਼ਲ
ਤੁਸੀਂ ਐ ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦੇਣਾ ਅੱਛਾ ਐ ਤੇ ਲੱਖ ਰੁਪਇਆ ਤੁਹਾਨੂੰ ਦੇ ਦਿੰਦਾ ਆ, ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ ਤੇ ਤਿੰਨ ਹਜ਼ਾਰ ਲੀਟਰ ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ।
ਹੋਰ ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ।
ਤੁਸੀਂ ਐਂ ਕਰੋ,
ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆ ਨੂੰ, ਇੱਕ ਹਫ਼ਤਾ।
ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲ ਲੈ ਲਓ, ਪਲੱਸ ਦੋ ਹਜ਼ਾਰ ਲੀਟਰ ਚਾਹੀਦਾ ਜਾਂ ਤਿੰਨ ਹਜ਼ਾਰ ਲੀਟਰ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਂਗਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਦੋ ਹਜ਼ਾਰ ਲੀਟਰ, ਦੋ ਹਜ਼ਾਰ ਕਰ ਦਿਓ ਜੀ। ਦੋ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੂੰ।
ਜੀ ਅਸੀਂ ਰੋਟੀ ਖਾਣ ਜੋਗੇ ਹੋ ਗਏ। ਸਾਨੂੰ ਮਾਇਆ ਦੀ ਜ਼ਰੂਰਤ ਆ ਜੀ। ਸਾਡੀਆਂ ਜੇਸੀਬੀ ਤੇ ਟਰਾਲੀਆਂ ਲੱਗੀਆਂ ਹੋਈਆਂ।
ਇੱਕ ਤਾਂ ਲਓ।
ਸੋਨ
ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ?
ਭੇਜ ਦਿਆਂਗੇ।
ਇੱਥੇ ਰੋਜ਼ ਹੀ ਕੰਮ ਚੱਲਦਾ।
ਨੋ, ਕਿੰਨੇ ਚਾਹੀਦੇ?
ਦੋ ਤਿੰਨ ਡਰਮ ਤਾਂ ਅਸੀਂ ਰੋਜ਼ ਹੀ ਲਾਉਣੇ, ਤੁਸੀਂ ਦੇਖ ਲਓ ਕਿੰਨੇ ਦੇ ਅਸੀਂ ਕਹਿੰਦੇ ਕੋਈ ਦੋ ਹਜ਼ਾਰ ਲੀਟਰ ਘੱਟੋ ਘੱਟ ਡੀਜ਼ਲ ਸਾਨੂੰ ਦਿਓ।
ਤੁਸੀਂ ਐਂ ਕਰਦੇ ਆ, ਤੁਹਾਨੂੰ ਤਿੰਨ ਹਜ਼ਾਰ ਲੀਟਰ ਮੈਂ ਡੀਜ਼ਲ ਭੇਜ ਦਿੰਦਾ।
ਤੇ ਜੇ ਲੋਕ ਕਹਿੰਦੇ ਨੇ ਕਿ ਸਾਨੂੰ ਫਾਈਨੈਂਸ਼ੀਅਲੀ ਲੋੜ ਆ, ਸਾਨੂੰ ਕੋਈ ਫੰਡ ਜਾਰੀ ਕਰ ਦਿਓ, ਤੇ ਜੇ ਕੋਈ ਕਹਿੰਦਾ ਕਿ ਮੈਨੂੰ ਦੋ ਲੱਖ ਦੀ ਲੋੜ ਆ, ਤੇ ਸੁਖਬੀਰ ਸਿੰਘ ਬਾਦਲ ਜਿੰਨੇ ਵੀ ਗੱਡੀ ਦੇ ਵਿੱਚ ਪੈਸੇ ਹੁੰਦੇ ਨੇ ਫੜ ਕੇ ਫੜਾ ਦਿੰਦੇ ਨੇ ਕਿ ਆ ਲਓ ਤਿੰਨ ਲੱਖ ਚੱਕੋ, ਚਾਰ ਲੱਖ ਚੱਕੋ, ਇਹਨਾਂ ਦੇ ਨਾਲ ਕੰਮ ਚਲਾਓ, ਇਸ ਤੋਂ ਬਾਅਦ ਅਸੀਂ ਤੁਹਾਡੀ ਹੋਰ ਵੀ ਮਦਦ ਕਰਾਂਗੇ ਜੋ ਵੀ ਤੁਹਾਨੂੰ ਲੋੜ ਹੋਊਗੀ ਕਿਸੇ ਵੀ ਚੀਜ਼ ਦੀ। ਸੋ ਜਦੋਂ ਹੀ ਲੋਕਾਂ ਦੇ ਹੱਥ ਵਿੱਚ ਪੈਸੇ ਦੀਆਂ ਗੁੱਟੀਆਂ ਆਉਂਦੀਆਂ ਨੇ ਤੇ ਲੋਕ ਜੈਕਾਰੇ ਲਾਣੇ ਸ਼ੁਰੂ ਕਰ ਦਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਇਹ ਰੂਪ ਪੰਜਾਬ ਦੇ ਲੋਕਾਂ ਨੇ ਪਹਿਲਾਂ ਕਦੀ ਵੇਖਿਆ ਹੀ ਨਹੀਂ। ਪਹਿਲਾਂ ਉਹਨਾਂ ਦੀ ਮੌਜੂਦਾ ਸਰਕਾਰਾਂ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਨੇ, ਪਰ ਇਸ ਤਰੀਕੇ ਦੇ ਨਾਲ ਉਹ ਵੀ ਗੱਡੀ ਦੇ ਵਿੱਚ ਜਿੰਨੇ ਪੈਸੇ ਪਏ ਨੇ ਫੜ ਕੇ ਕਿਸੇ ਨੂੰ ਫੜਾ ਦੇਣੇ, ਔਰ ਉਹ ਵੀ ਉਦੋਂ ਜਦੋਂ ਪੰਜਾਬ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ ਨਹੀਂ ਹੈਗੀ, ਫਿਰ ਵੀ ਇਸ ਲੈਵਲ ਤੇ ਜਾ ਕੇ ਮਦਦ ਕੀਤੀ ਜਾ ਰਹੀ ਹੈ। ਇਹ ਚੀਜ਼ ਸੱਚੀ ਹੈਰਾਨ ਕਰ ਦੇਣ ਵਾਲੀ ਹੈ। ਸੋ ਪਿਛਲੇ ਦਸ ਦਿਨਾਂ ਤੋਂ ਇਹ ਪੈਸਿਆਂ ਦੀ ਸੇਵਾ ਸੁਖਬੀਰ ਸਿੰਘ ਬਾਦਲ ਲਗਾਤਾਰ ਕਰਦੇ ਆ ਰਹੇ ਨੇ। ਸੋ ਇਹ ਹੈਰਾਨ ਕਰ ਦੇਣ ਵਾਲੀ ਗੱਲ ਹੈਗੀ ਆਪਣੇ ਆਪ ਦੇ ਵਿੱਚ, ਕਿਉਂਕਿ ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਹਮੇਸ਼ਾ ਇਲਜ਼ਾਮ ਲੱਗਦੇ ਨੇ ਆਪੋਜੀਸ਼ਨ ਪਾਰਟੀ ਵੱਲੋਂ।
ਕਿ ਇਹਨਾਂ ਦੀ ਗਲਤੀ ਤੋਂ ਫਲੱਡ ਆਇਆ, ਇਹਨਾਂ ਦੀ ਗਲਤੀ ਤੋਂ ਪੰਜਾਬ ਦੇ ਵਿੱਚ ਇੰਨਾ ਨੁਕਸਾਨ ਹੋਇਆ, ਜਾਂ ਫਿਰ ਬਣਦਾ ਮੁਆਵਜ਼ਾ ਜਾਂ ਫਿਰ ਜਿਹੜੇ ਫੰਡ ਹੋ ਗਏ ਨੇ ਉਹ ਲੋਕਾਂ ਵਾਸਤੇ ਜਾਰੀ ਨਹੀਂ ਕੀਤੇ ਜਾ ਰਹੇ। ਪਰ ਸੁਖਬੀਰ ਸਿੰਘ ਬਾਦਲ, ਚਲੋ ਇਹ ਤਾਂ ਹੋ ਹੀ ਰਿਹਾ ਹੈ, ਪਰ ਨਾਲ ਦੀ ਨਾਲ ਜਿਹੜੀ ਮਦਦ ਕੀਤੀ ਜਾ ਰਹੀ ਹੈ ਸੱਚੀ ਹੈਰਾਨ ਕਰ ਦੇਣੇ ਵਾਲੀ ਹੈ। ਸੋ ਤੁਸੀਂ ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਵੱਲੋਂ ਇਹ ਕੀਤੀ ਜਾ ਰਹੀ ਮਦਦ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ?
ਸਾਨੂੰ ਬਸ ਡੀਜ਼ਲ ਦੀ ਤੇ ਬ- ਮ- ਬੋਰੇ ਚਾਹੀਦੇ ਜੀ ਮਿੱਟੀ ਦੇ।
ਹੁਣ ਐਂ ਕਰਦੇ ਆ, ਤੁਹਾਡੇ ਵੀ ਦੋ ਹਜ਼ਾਰ ਲੀਟਰ ਕਰ ਦਿੰਦੇ ਆ ਤੇ ਪਰਲੇ ਪਾਸੇ ਦੋ ਹਜ਼ਾਰ।
ਠੀਕ ਹੈ ਜੀ।
ਭੇਜ ਦਿੰਦੇ
ਆ ਦੋਵਾਂ ਬੰਨਾਂ ਦਾ ਫਿਰ ਹੋਰ ਦੂਜੇ ਫਿਰ ਕੋਈ ਨਹੀਂ, ਕੋਈ ਨਹੀਂ।
ਫਿਰ ਨਾਲੇ ਡੀਜ਼ਲ ਆ ਜਾਊ ਤੁਹਾਨੂੰ ਸ਼ਾਮ ਨੂੰ ਇੱਥੇ ਡੀਜ਼ਲ ਆ ਜਾਊ। ਠੀਕ ਹੈ, ਚਾਰ ਹਜ਼ਾਰ ਲੀਟਰ।
ਕਹਿੰਦੇ ਆ ਵੀ ਬਾਦਲ ਸਾਹਿਬ ਹੁਣ ਹੀ ਲਾਂਭੇ ਦੇਈ ਜਾਂਦੇ ਆ, ਟਰਾਲੀ ਚੋਂ ਜਰਾ ਇਹਨਾਂ ਨੂੰ ਖੁੱਲੇ ਜਿਗਰੇ ਨਾ ਹੁਣ ਖਰਚਾ ਦੇ ਦਿਓ ਆ। ਬੰਨ ਬੰਨ ਬੰਨਣ ਡਏ ਆ।
ਆ ਆ ਤਾਂ ਲੈ ਯਾਰ, ਆ ਦੋ ਲੱਖ ਤਾਂ ਤੁਸੀਂ ਹੁਣੀ ਲੈ ਲਓ।
ਲਓ ਜੀ, ਧੰਨਵਾਦ ਜੀ। ਆ ਜਾਓ ਬਾਈ।
ਬਹੁਤ ਅਸੀਂ ਤੁਹਾਨੂੰ ਦੱਸਾਂਗੇ ਇਹ ਹੈ ਕਿ ਸਾਡੇ ਨਾਲ ਬਹੁਤ
ਠੀਕ ਠੀਕ ਆ, ਤਾਂ ਫੜੋ। ਬਹੁਤ ਮਿਹਰਬਾਨੀ। ਹੋਰ ਕਿਸੇ ਚੀਜ਼ ਲੋੜ ਪਈ ਨਾ ਮੇਰੇ ਵੀਰ ਨੂੰ ਦੱਸ ਦਿਓ।
ਹਾਂਜੀ ਹਾਂਜੀ।
ਹੈਂ, ਤੇ ਅਸੀਂ ਨਾਲ ਦੇਣਾ ਭੇਜ।
ਧੰਨਵਾਦ ਜੀ ਸਾਡਾ।
ਇੱਕ ਤਾਂ ਐਂ ਕਰਦੇ ਹਾਂਜੀ, ਮੈਂ ਅ, ਤਿੰਨ ਹਜ਼ਾਰ ਲੀਟਰ ਡੀਜ਼ਲ ਦੇ ਦਿੰਦੇ ਆ ਤੁਹਾਨੂੰ। ਠੀਕ ਹੈ ਜੀ। ਆ ਖਹਿਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ। ਇਹਨਾਂ ਨੂੰ ਆ ਲੈ ਲਓ।
ਬੋਲੇ
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜੇ ਕਿਸੇ ਚੀਜ਼ ਦੀ ਲੋੜ ਹੋਏ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜੇ ਹੋਰ ਵੀ ਲੋੜ ਪਏ, ਖਹਿਰਾ ਸਾਹਿਬ ਨੂੰ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।